ਆਓ ਅਸੀਂ ਅੱਜ ਦੀ ਸਵੇਰ ਦੀ ਪ੍ਰਾਰਥਨਾ ਦੇ ਵਿੱਚ ਜਾਵਾਂਗੇ। ਆਪਣੇ ਸਿਰਾਂ ਨੂੰ ਝੁਕਾਓ ਅਤੇ ਅੱਖਾਂ ਨੂੰ ਬੰਦ ਕਰੋ। Hallelujah, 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 hallelujah. ਧੰਨਵਾਦ, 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 ਧੰਨਵਾਦ। ਮੇਰੇ ਪਿਆਰੇ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਵਡਿਆਈ ਨੂੰ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਨੂੰ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ, ਅਤੇ ਤੁਹਾਡੀ ਪਾਕ ਹਜ਼ੂਰੀ ਦੇ ਵਿੱਚ ਝੁਕ ਜਾਂਦੇ ਹਾਂ। ਖੁਦਾਵੰਦ, ਅਸੀਂ ਧੰਨਵਾਦ ਕਰਦੇ ਹਾਂ ਜਿਵੇਂ ਤੁਸੀਂ ਸਾਨੂੰ ਰਾਤ ਭਰ ਸੰਭਾਲਿਆ ਮੇਰੇ ਪਿਤਾ ਪਰਮੇਸ਼ਰ ਆਪਦੇ ਹੱਥਾਂ ਦੇ ਵਿੱਚ, ਅਤੇ ਉਸੇ ਤਰ੍ਹਾਂ ਹੀ ਸਾਨੂੰ ਦਿਨ ਦੇ ਵੇਲੇ ਸੰਭਾਲੋ ਮੇਰੇ ਪਿਤਾ ਪਰਮੇਸ਼ਰ, ਸਾਡੀ ਮਦਦ ਕਰੋ ਮੇਰੇ ਪਿਤਾ ਪਰਮੇਸ਼ਰ। ਅਸੀਂ ਧੰਨਵਾਦ ਕਰਦੇ ਹਾਂ ਖੁਦਾਵੰਦ, ਅਤੇ ਮੇਰੇ ਪ੍ਰਭੂ ਜੀ, ਆਪਣੀ ਪਾਕ ਰੂਹ ਨਾਲ ਸਾਨੂੰ ਭਰ ਦਿਓ ਪਿਤਾ ਪਰਮੇਸ਼ਰ, ਆਪਣੀ ਪਵਿੱਤਰ ਹਜ਼ੂਰੀ ਨਾਲ ਸਾਨੂੰ ਭਰ ਦਿਓ ਪ੍ਰਭੂ ਜੀ। ਪਿਤਾ, ਅਸੀਂ ਤੁਹਾਡੇ ਰੂਹ ਦੇ ਮਸਹ ਨਾਲ ਭਰਨਾ ਚਾਹੁੰਦੇ ਹਾਂ, ਰੂਹ ਦੀ ਹਜ਼ੂਰੀ ਨਾਲ ਭਰਨਾ ਚਾਹੁੰਦੇ ਹਾਂ ਪਿਤਾ ਪਰਮੇਸ਼ਰ ਜੀਓ। ਪਿਤਾ ਪਰਮੇਸ਼ਰ, ਦਇਆ ਕਰੋ, ਭਰ ਦਿਓ ਸਾਨੂੰ ਪਵਿੱਤਰ ਆਤਮਾ ਦੇ ਨਾਲ ਪਵਿੱਤਰ ਪਰਮੇਸ਼ਵਰ। ਪ੍ਰਭੂ, ਅਸੀਂ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਵਾਸਤੇ ਮੇਰੇ ਪਿਤਾ ਪਰਮੇਸ਼ਰ, ਅੱਜ ਦੀ ਸਾਹਾਂ ਦੀ ਪੂੰਜੀ ਵਾਸਤੇ ਧੰਨਵਾਦ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅਤੇ ਪਿਤਾ ਪਰਮੇਸ਼ਰ, ਅਸੀਂ ਹਰੇਕ ਵੈਰੀ ਦੀ ਸ਼ਕਤੀ ਨੂੰ ਜਿਹੜੀ ਇਸ ਪ੍ਰਾਰਥਨਾ ਦੇ ਖਿਲਾਫਤ ਦੇ ਵਿੱਚ ਖੜੀ ਹੁੰਦੀ ਆ, ਹਰੇਕ ਵੈਰੀ ਦੀ ਤਾਕਤ ਨੂੰ ਜਿਹੜੀ ਇਸ ਪ੍ਰਾਰਥਨਾ ਨੂੰ ਚੋਰੀ ਕਰਨਾ ਚਾਹੁੰਦੀ ਆ, ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਅਸੀਂ ਉਹਨੂੰ ਝਿੜਕਦੇ ਹਾਂ, ਉਸ ਨੂੰ ਹੁਕਮ ਦਿੰਦੇ ਹਾਂ ਕਿ ਸਾਡੀਆਂ ਹੱਦਾਂ ਵਿੱਚੋਂ ਚਲਿਆ ਜਾ, ਸਾਡੇ ਜੀਵਨ ਦੇ ਵਿੱਚੋਂ ਚਲਿਆ ਜਾ, ਸਾਡੇ ਬੱਚਿਆਂ ਦੇ ਜੀਵਨ ਦੇ ਵਿੱਚੋਂ ਚਲਿਆ ਜਾ, ਸਾਡੇ ਮਾਤਾ-ਪਿਤਾ ਦੇ ਜੀਵਨ ਚੋਂ ਬਾਹਰ ਹੋ ਜਾ ਯਿਸੂ ਮਸੀਹ ਦੇ ਨਾਮ ਵਿੱਚ। ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਇਹ ਸੁੰਦਰ ਸਮਾਂ ਬਖਸ਼ਿਆ ਮੇਰੇ ਪਿਤਾ ਪਰਮੇਸ਼ਰ, ਤੁਸੀਂ ਇਹ ਦਿਨ ਸਾਨੂੰ ਬਖਸ਼ਿਆ ਮੇਰੇ ਪ੍ਰਭੂ। ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਵਾਸਤੇ ਮੇਰੇ ਖੁਦਾਵੰਦ। ਪਿਤਾ ਪਰਮੇਸ਼ਰ, ਅੱਜ ਦੇ ਦਿਨ ਤੁਸੀਂ ਸਾਨੂੰ ਜਿਉਂਦੇ ਰੱਖਿਆ ਮੇਰੇ ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਹਾਂ। ਅਤੇ ਪਿਤਾ ਪਰਮੇਸ਼ਰ, ਸਾਡੇ ਸਾਰੇ ਰਾਹਾਂ ਦੇ ਵਿੱਚ ਤੁਸੀਂ ਸਾਡੀ ਮਦਦ ਕਰੋ ਮੇਰੇ ਪ੍ਰਭੂ। ਪਿਤਾ ਪਰਮੇਸ਼ਰ, ਇੱਕ ਤੁਸੀਂ ਸਾਡੀ ਮਦਦ ਕਰ ਸਕਦੇ ਹੋ। ਤੁਹਾਡੇ ਰਾਹ ਸੱਚੇ ਤੇ ਪਵਿੱਤਰ ਨੇ ਅਤੇ ਅਸੀਂ ਤੁਹਾਡੇ ਰਾਹਾਂ ਦੇ ਉੱਤੇ ਚੱਲਣਾ ਚਾਹੁੰਦੇ ਹਾਂ ਮੇਰੇ ਖੁਦਾਵੰਦ। ਸਾਡੀ ਸਹਾਇਤਾ ਕਰੋ ਮੇਰੇ ਪਿਤਾ ਪਰਮੇਸ਼ਰ। ਤੁਸੀਂ ਦਇਆਵਾਨ ਪਰਮੇਸ਼ਰ ਹੋ ਮੇਰੇ ਖੁਦਾਵੰਦ। ਪਿਤਾ ਪਰਮੇਸ਼ਰ, ਤੁਸੀਂ ਰਹਿਮ ਨਾਲ ਭਰੇ ਹੋਏ ਪਰਮੇਸ਼ਰ ਹੋ, ਤੁਸੀਂ ਪਿਆਰ ਨਾਲ ਭਰੇ ਹੋਏ ਪਰਮੇਸ਼ਰ ਹੋ ਮੇਰੇ ਖੁਦਾਵੰਦ। ਸਾਤੋਂ ਜਾਣੇ ਅਣਜਾਣੇ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ ਮੇਰੇ ਪਿਤਾ ਪਰਮੇਸ਼ਰ।
ਸਾਡੇ ਗੁਨਾਹ, ਸਾਡੀਆਂ ਗਲਤੀਆਂ ਸਾਨੂੰ ਮਾਫ ਕਰ ਦਿਓ ਮੇਰੇ ਪ੍ਰਭੂ। ਤੇ ਪਿਤਾ ਪਰਮੇਸ਼ਰ, ਆਪਦੇ ਬਚਨਾਂ ਨਾਲ ਧੋ ਕੇ ਸਾਨੂੰ ਸ਼ੁੱਧ ਕਰੋ, ਨਿਰਮਲ ਕਰੋ, ਪਵਿੱਤਰ ਕਰ ਦਿਓ ਮੇਰੇ ਪਿਤਾ ਪਰਮੇਸ਼ਰ, ਤਾਂ ਕਿ ਅਸੀਂ ਹੋਰ ਵੀ ਤੁਹਾਡੇ ਵੱਲ ਨੂੰ ਵਧਦੇ ਜਾਈਏ ਮੇਰੇ ਖੁਦਾਵੰਦ। ਪਿਤਾ ਪਰਮੇਸ਼ਰ, ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਕਿ ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ ਤੇ ਮਨਜ਼ੂਰ ਕਰ ਲਿਆ, ਯਿਸੂ ਮਸੀਹ ਦੇ ਨਾਮ ਵਿੱਚ, ਆਮੀਨ।